ਹਾਂਜੀ, ਆਪਾਂ ਅੱਜ ਤੁਹਾਨੂੰ ਦੱਸਾਂਗੇ ਕਿ ਸੱਪ ਤੇ ਸ਼ਰੀਕ ਕਹਾਣੀ ਦਾ ਦੂਸਰਾ ਪਾਰਟ ਆਵੇਗਾ ਜਾਂ ਨਹੀਂ ਆਏਗਾ, ਜਾਂ ਕਿਸ ਤਰ੍ਹਾਂ ਅੱਗੇ ਕੀ ਆਵੇਗਾ, ਇਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਪਹਿਲਾਂ ਆਪਾਂ ਇਸ ਦੀ ਕਹਾਣੀ ਦਾ ਮੋਟਾ-ਮੋਟਾ ਸਾਰ ਜਾਣ ਲਈਏ। ਇਸ ਕਹਾਣੀ ਵਿੱਚ ਆਪਾਂ ਦੇਖਿਆ ਕਿ aman ਤੇ ਰਾਜ ਇੱਕ ਕਹਾਣੀ ਦਾ ਪਾਤਰ ਹੁੰਦੇ ਹਨ ਤੇ ਦੂਸਰੇ ਪਾਸੇ ਉਹਨਾਂ ਦੇ ਸ਼ਰੀਕ ਦੇ ਵਿੱਚ ਗਗਨ ਤੇ ਉਸ ਦਾ ਘਰ ਵਾਲਾ ਹੁੰਦੇ ਹਨ, ਜੋ ਕਿ ਸ਼ਰੀਕ ਹੁੰਦੇ ਹਨ। ਤੇ ਜਿਹੜੇ ਕਿ ਗਗਨ ਹੁੰਦੀ, ਉਸ ਦੇ ਪਰਿਵਾਰ ਦੇ ਵਿੱਚ ਸਾਰਾ ਕੋਈ ਸਾਰੇ ਕੁਝ ਹੁੰਦਾ ਹੈ, ਸੱਸ ਸਹੁਰਾ ਤੇ ਦੋਵੇਂ ਜੀਅ ਆਪ ਹੁੰਦੇ ਨੇ ਤੇ ਆਪ ਦੀ ਐਸ਼ੋ ਆਰਾਮ ਨਾਲ ਪਿਓ ਦੀ ਪੈਨਸ਼ਨ ਦੇ ਸਿਰ 'ਤੇ ਜ਼ਿੰਦਗੀ ਕੱਟ ਰਹੇ ਹੁੰਦੇ ਹਨ। ਤੇ ਉੱਧਰ ਜਿਹੜਾ ਰਾਜ ਹੁੰਦਾ ਹੈ ਤੇ aman ਹੁੰਦੇ ਆ, ਤੇ ਉਹ ਆਪਣੀ ਜ਼ਿੰਦਗੀ ਬਸ ਅੰਤੂ ਕਰੰਤੂ ਕਰਕੇ ਟਪਾ ਰਹੇ ਹੁੰਦੇ ਹਨ ਤੇ ਇੱਕ ਨਨਾਣ ਦਾ ਵਿਆਹ ਬਹੁਤ ਹੀ ਸ਼ਾਨਦਾਰ ਕਰਨਾ ਚਾਹ ਰਹੇ ਹੁੰਦੇ ਆ ਕਿ ਜਿੰਨੇ ਜੋਗੇ ਹੈਗੇ ਆ ਉਹਨਾਂ ਕਰਨ। ਇਸ ਨੂੰ ਕਰਨ ਦੇ ਵਾਸਤੇ ਉਹਨਾਂ ਨੂੰ ਥੋੜ੍ਹੀ ਬਹੁਤੀ ਜ਼ਮੀਨ ਵੇਚਣੀ ਪੈਂਦੀ ਹੈ ਤੇ ਜਿਸ ਜ਼ਮੀਨ ਦਾ ਫਾਇਦਾ ਚੱਕਣ ਦੇ ਵਾਸਤੇ ਉਸ ਦੇ ਚਾਚੇ ਦਾ ਮੁੰਡਾ ਬਿਲਕੁਲ ਤਿਆਰ ਬੈਠਾ ਹੁੰਦਾ ਹੈ ਤੇ ਉਹ ਸੋਚ ਰਿਹਾ ਹੁੰਦਾ ਕਿ ਕਿਸ ਤਰ੍ਹਾਂ ਜ਼ਮੀਨ ਵੇਚੇ ਤੇ ਮੇਰੇ ਹੱਥਾਂ ਵਿੱਚ ਆਵੇ ਤੇ ਮੈਂ ਇਸ ਤੋਂ ਕਿ ਕਿਸ ਤਰ੍ਹਾਂ ਘੱਟ ਖਰਚੇ ਦੇ ਵਿੱਚ ਲਵਾਂ। ਇਸ ਤਰ੍ਹਾਂ ਕਰਕੇ ਉਹਦੀ ਆਪਦੀ ਵਾਈਫ ਜਦੋਂ ਉਸ ਦੇ ਨਾਲ ਕੰਮ ਕਰਾਉਣ ਦੀ ਮੰਗ ਕਰਦੀ ਹੈ ਤਾਂ ਉਹ ਅੱਗੋਂ ਉਸ ਨੂੰ ਆਵਾ ਤਵਾ ਬੋਲ ਕੇ ਭੇਜ ਦਿੰਦਾ ਹੈ। ਤੇ ਇੱਧਰ ਪ੍ਰੋਪਰਟੀ ਡੀਲਰ ਹੁੰਦਾ ਜਿਸ ਨਾਲ ਰਾਜ ਨੇ ਗੱਲਬਾਤ ਕਰਨੀ ਹੁੰਦੀ ਹੈ ਤੇ ਇਹ ਸਭ ਕੁਛ ਉਸਦੇ ਚਾਚੇ ਦਾ ਮੁੰਡਾ ਦੇਖ ਲੈਂਦਾ ਹੈ ਤੇ ਦੇਖ ਕੇ ਆਪਣੇ ਘਰ ਜਾ ਕੇ ਬਾਪੂ ਨਾਲ ਗੱਲ ਕਰਕੇ ਉਸ ਨੂੰ ਵਲ ਵਲਾ ਕੇ ਦੋ ਲੱਖ ਦੀ ਪ੍ਰੋਪਰਟੀ ਲੈ ਲੈਂਦੇ ਹਨ, ਜਿਹੜੀ ਕਿ ਚਾਰ ਲੱਖ ਦੀ ਹੁੰਦੀ ਹੈ, ਤੇ ਲੈ ਕੇ ਦੁੱਗਣੇ ਪੈਸੇ ਕੱਢ ਲੈਂਦੇ ਹਨ। ਵੀਹ ਵਿਸਵੇ ਹੁੰਦੇ ਹਨ ਤੇ ਇੱਕ ਵਿਸਵੇ ਦਾ ਦੋ ਲੱਖ ਦੇ ਕੇ ਉਸ ਨੂੰ ਹੁੰਦੇ ਤੇ ਆਹ ਉਸਦੀ ਭੈਣ ਹੁੰਦੀ ਹੈ ਜਿਸ ਦਾ ਵਿਆਹ ਹੁੰਦਾ। ਤੇ ਇਸ ਦਾ ਸੈਕਿੰਡ ਪਾਰਟ ਨਹੀਂ ਆਵੇਗਾ, ਕਿਉਂਕਿ ਇਸ ਦੇ ਇੱਕ ਕਹਾਣੀ ਇਸ ਵਿੱਚ ਹੀ ਚਾਲੀ ਮਿੰਟਾਂ ਦੀ ਵੀਡੀਓ ਦੇ ਵਿੱਚ ਹੀ ਉਹਨਾਂ ਨੇ ਦਿਖਾ ਦਿੱਤਾ ਹੈ ਕਿ ਕਿਸ ਤਰ੍ਹਾਂ ਸੱਪ ਤੇ ਸ਼ਰੀਕ ਵਾਲੀ ਗੱਲ ਸਹੀ ਹੁੰਦੀ ਹੈ ਤੇ ਲਾਸਟ ਵਿੱਚ ਰਾਜ ਨੂੰ ਪਤਾ ਲੱਗ ਜਾਂਦਾ ਹੈ ਕਿ ਉਸਦੇ ਚਾਚੇ ਨੇ ਕੀ ਕੀਤਾ। ਇਸ ਕਹਾਣੀ ਵਿੱਚ ਸਾਰੀ ਕਹਾਣੀ ਬਹੁਤ ਸੋਹਣੀ ਸੀ ਤੇ ਪਰ ਇਸ ਦੇ ਕੋਈ ਸੈਕਿੰਡ ਪਾਰਟ ਨਹੀਂ ਆਏਗਾ, ਇੱਕ ਹੀ ਪਾਰਟ ਹੈਗਾ ਏ। ਤੇ ਜੇਕਰ ਤੁਹਾਨੂੰ ਸੈਕਿੰਡ ਪਾਰਟ ਦਾ ਇੰਤਜ਼ਾਰ ਹੈ ਤੇ ਕਮੈਂਟ ਜ਼ਰੂਰ ਕਰਕੇ ਦੱਸੋ, ਤਾਂ ਜੋ ਇਹਨਾਂ ਸੈਕਿੰਡ ਪਾਰਟ ਬਣਾਉਣ ਦੇ ਲਈ ਮਜਬੂਰ ਹੋ ਜਾਣ। ਤੇ ਕਹਾਣੀ ਬਹੁਤ ਸੋਹਣੀ ਸੀ, ਵੀਡੀਓ ਵਧੀਆ ਲੱਗੀ। ਜੇਕਰ ਤੁਹਾਨੂੰ ਵੀ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਧੰਨਵਾਦ।